ਲੈ ਫੜ ਲਾ।
ਏ ਏ ਆ ਲੈ ਕਰ ਗੱਲ।
ਗੋਪੀ ਸੱਤ ਹਜ਼ਾਰ ਦੇ ਆਈ ਸੀ ਦੋ, ਇਹਨੇ ਸੱਤ ਸੱਤ ਹਜ਼ਾਰ ਦੇ ਦੋ ਲੈ ਲਏ, ਮੈਂ ਇੱਕ ਲੈ ਲਾਂਦੀ ਸੱਤ ਹਜ਼ਾਰ ਦਾ।
ਹਾਂ ਹਾਂ
ਮੇਰੇ ਕੀ ਬਸ ਬਾਤ, ਮੈਂ ਤਾਂ ਤੈਨੂੰ ਦੁਕਾਨ ਤੇ ਬਿਠਾਤਾ, ਮੈਂ ਕਿਹਾ ਭੈਣ ਜਿਹੜਾ ਮਰਜ਼ੀ ਲੈ ਲਾ।
ਆਹੋ ਹਮੇ ਦੁਆ
ਨਹੀਂ ਹੁਣ ਫੇ
ਮਾਸੀ ਬੁਰਸ਼ ਝਾੜੂ ਲਾ ਦੇ।
ਰਹਿਣ ਦੇ, ਮੈਂ ਨਹੀਂ ਲੈਣਾ, ਮੇਰੇ ਕੋਲ ਸੂਟ ਹੈ ਨਹੀਂ।
ਲੈ
ਆ ਚੱਕ।
ਆ
ਮੈਂ ਤੈਨੂੰ ਰੋਕਿਆ?
ਉਹ ਕਰਦੀ ਤਾਂ ਦੇਖੀ ਐ, ਉਹ ਦੇਖ।
ਆਹੋ ਨਾ, ਮੇਰੇ ਕੋਲ ਸੂਟ ਹੈ ਨਹੀਂ। ਨਹੀਂ ਨਹੀਂ ਇਹ
ਤੈਨੂੰ ਮੈਂ ਰੋਕ
ਕਰ ਗੱਲ।
ਨਹੀਂ।
ਮੈਂ ਹਜੇ ਆਪਣਾ ਅਖੰਡ ਪਾਠ ਸਾਹਿਬ ਦੇ ਸੂਟ ਲੈਣਾ,
ਹੁਣ
ਮਾਸੜ ਸਾਡਾ ਫੌਜੀ, ਮਾਸੜ
ਹੁਣ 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 ਦੱਸ,
ਮੇਰੇ ਕੋ ਹੈ ਨਹੀਂ।
ਸਾਡਾ ਫੌਜੀ ਆ।
ਖੰਨੇ ਤੋਂ ਹੁਣ ਸੂਟ ਲੈ ਆਉਂ।
ਆਹੋ ਤੁਹਾਡਾ ਭਲਾ।
ਹਾਂ,
ਤੇੜੇ ਨਾ ਤੇੜੇ ਖੰਨੇ ਨੂੰ।
ਗੂਠਾ ਦੇਖ, ਗੂਠਾ ਮਾਸੀ ਕਰ, ਇੱਕ ਵਾਰੀ ਗੂਠਾ ਕਰੀ ਉਹਦਾ।
ਚੱਲ ਸਵੇਰੇ ਚੱਲੀਏ, ਚੱਲ ਚੱਲੀਏ ਸਵੇਰੇ।
ਕਰ ਗੱਲ,
ਗੱਲਾਂ ਕਰਦੀ, ਮੇਰੇ ਸੂਟ ਨੂੰ ਕਹਿੰਦੀ ਲੈ ਕੇ ਦਿੱਤਾ ਨਹੀਂ ਸੂਟ। ਨਹੀਂ ਤੈਨੂੰ ਏਦਾਂ ਦੇ ਵੀਹ ਸੂਟ ਤੈਨੂੰ ਦੇ ਦੇਵਾਂ ਲੈ ਕੇ।
ਮੈਂ ਇੱਕ ਮਿੰਟ ਮੇਰੀ ਗੱਲ ਸੁਣ ਗੋਪੀ, ਮੇਰਾ ਕਸੂਰ ਕੀ ਆ?
ਕਰ ਗੱਲ।
ਤੈਨੂੰ ਮੈਂ ਦੁਕਾਨ ਤੇ
ਮੈਂ ਲੈਤਾ, ਮੈਂ ਲੈ ਬੇ ਕਿਤੇ ਲੈ ਨਾ ਦੇਵੇ, ਮੈਂ ਨਹੀਂ
ਲੈ ਦੋ।
ਲੈ ਦੇ ਲੈ ਦੇ।
ਮੰਗਦੀ।
ਨਹੀਂ, ਇਹ ਕਹਿੰਦਾ ਲੈ ਕੇ ਨਹੀਂ ਦਿੱਤਾ। ਮੈਂ ਕਿਹਾ ਮੈਂ ਗਈ ਆ ਦੁਕਾਨ ਤੇ, ਨਹੀਂ ਲਿਆ, ਮੇਰਾ ਕੀ ਬਸ ਵਾ?
ਮੈਂ
ਮੇਰੇ ਥੋੜੀ ਬਸ ਵਾ। ਤੈਨੂੰ ਮੈਂ ਐਡੀ ਦੁਕਾਨ ਤੇ ਬਿਠਾਤਾ, ਮੈਂ ਕਿਹਾ ਭੈਣ ਜਿਹੜਾ ਲੈਣਾ ਲੈ ਲਾ, ਹਨਾ? ਹੁਣ ਮੈਂ ਜੇ ਮੈਂ ਕਹਿੰਦੀ ਭੈਣ ਤੂੰ ਸਸਤਾ ਲੈ, ਭੈਣ ਤੂੰ ਆਹ ਲੈ, ਫੇਰ ਮੇਰਾ ਕਸੂਰ ਸੀ। ਮੇਰਾ ਕੀ ਕਸੂਰ ਆ ਤੂੰ ਦੱਸ? ਤੂੰ ਮੈਨੂੰ ਵੀਹ ਤੇ ਠੂੰਗਾ ਤੇ ਠਾਂਗਾ ਦਾ ਦੀ, ਮੈਨੂੰ ਪਤਾ ਤੂੰ ਸੂਟਾਂ ਵਾਲੀ ਆ, ਮੈਨੂੰ ਪਤਾ ਸੂਟਾਂ ਵਾਲੀ ਆ ਤੂੰ, ਜੈਲਦਾਰ ਨਹੀਂ ਆ।
ਮੈਂ ਸੂਟ ਮੈਂ ਸੂਟ ਮੈਂ ਸੂਟ ਲੈ ਲਊਂਗੀ। ਤੂੰ ਘਾਟਿਆਂ ਸੂਟਾਂ ਤੇ, ਤੂੰ ਘਾਟਿਆਂ ਸੂਟਾਂ ਤੇ
ਹੈਂ, ਮੈਨੂੰ ਕੌਣ ਲੈ ਕੇ ਦਿੰਦਾ ਗਰੀਬਣੀ ਨੂੰ?
ਬੇਅੰਤੇ।
ਮੈਨੂੰ ਨੀ ਕੋਈ ਲੈ ਕੇ ਦਿੰਦਾ।
ਆਹੋ
ਮੈਂ ਤਾਂ ਉਹ ਲੈ ਲੈਂਦੀ ਕੋਈ ਤਿੰਨ ਸੌ ਦਾ, ਤਿੰਨ ਹਜ਼ਾਰ ਦਾ, ਕੋਈ ਕੋਈ ਚਾਰ ਹਜ਼ਾਰ ਦਾ, ਕੋਈ ਏਦਾਂ ਲੈਣੀ ਆ ਬਸ।
ਚੱਲ ਨੀ ਚੱਲ, ਤੂੰ ਆਪਣਾ ਕੰਮ ਕਰ। ਤੂੰ ਸੂਟਾਂ ਦੀ ਗੱਲਾਂ ਕਰਦੀ ਮੇਰੇ ਦੀਆਂ, ਮੇਰੇ ਸੂਟਾਂ ਲਾ।
ਇਹਨੂੰ ਤਿੰਨ ਸੂਟ ਏਦਾਂ ਦੇ ਟੌਪ ਦੇ ਲੈ ਕੇ ਦਿੱਤੇ ਹਨਾ, ਉਹ ਨੀ ਇਹਦੇ ਪਸੰਦ
ਸੁਣਾਤਾ,
ਉਹ ਸੁਣਾਤਾ
ਆਏ
ਸੁਣਾਤਾ
ਪੈਚ
ਜਿਹੜੇ
ਸਾਰਿਆਂ ਚ।
ਕਿਹੜੇ
ਸੰਦੀਪ ਨੇ ਲੈ ਕੇ ਦਿੱਤੇ।
ਉਹ ਤੈਂ ਸੂਟ ਟੌਪ ਦੇ।
ਹਾਂ।
ਸੰਦੀਪਨ ਜੇ ਲੈ ਕੇ ਦਿੱਤੇ ਹੋਵੇ, ਮੈਂ ਤਾਂ ਕਹਿੰਦੀ ਮੈਂ ਤੇਰਾ।